ਬੇਸਿਕਲੀ ਇੱਕ ਸਦਾਚਾਰਤਾ ਦੇ ਤੌਰ ਤੇ ਸਟੇਟ ਮਿਨਿਸਟਰ ਹੋਣ ਦੇ ਨਾਤੇ ਮੈਂ ਅ, ਪਿਛਲੇ ਦਿਨੀ ਯੂਨੀਅਨ ਮਿਨਿਸਟਰ ਸਾਹਿਬ ਨੂੰ ਮਿਲਿਆ ਸੀਗਾ। ਸੋ ਮੇਰੇ ਨਾਲ ਮੇਰੇ ਅ, ਅਧਿਕਾਰੀ ਸਾਹਿਬਾਨ ਵੀ ਸਨ। ਸੋ ਇਹਦੇ ਨਾਲ ਨਾਲ ਅ, ਜਿੱਥੇ ਇੱਕ ਸਦਾਚਾਰਤਾ ਸੀਗੀ, ਉੱਥੇ ਨਾਲ ਕੁਝ ਇਸ਼ੂ ਸੀਗੇ ਅ, ਪੰਜਾਬ ਦੇ ਅੰਦਰ। ਸੋ ਉਹ ਦੋ ਇਸ਼ੂ ਜਿਹੜੇ ਅਸੀਂ ਉਹਨਾਂ ਨਾਲ ਅ, ਇੱਕ ਮੰਗ ਦੇ ਰੂਪ ਚ ਕਹਿ ਲਓ, ਇੱਕ ਅ, ਚਿੰਤਾ ਦੇ ਤੌਰ ਤੇ ਸਾਂਝੇ ਕੀਤੇ ਸਨ। ਸੋ ਪਹਿਲੀ ਗੱਲ ਤੇ ਇਹ ਹੈ ਵੀ ਸਾਡੀ ਮੀਟਿੰਗ ਬੜੇ ਅੱਛੇ ਅ, ਮਾਹੌਲ 'ਚ ਹੋਈ, ਬੜੇ ਹੰਬਲ ਢੰਗ ਦੇ ਨਾਲ ਅਸੀਂ ਵੀ ਸਵਾਲ ਰੱਖੇ ਔਰ ਉਹਨਾਂ ਨੇ ਵੀ ਬੜਾ ਪੋਜ਼ਿਟਿਵਲੀ ਸਾਡੇ ਡਿਮਾਂਡ ਨੂੰ, ਸਾਡੇ ਸਵਾਲਾਂ ਨੂੰ ਸੁਣਿਆ। ਸੋ ਅ, ਅੱਜ ਵੀ ਤੁਸੀਂ ਦੇਖਿਆ ਅ, ਸਦਨ ਦੇ ਅੰਦਰ ਸਾਡੇ ਮਾਨਯੋਗ ਅ, ਦੋ ਤਿੰਨ ਐਮ ਐਲ ਏ ਸਾਹਿਬਾਨ ਨੇ ਇੱਕ ਇਸ਼ੂ ਰੇਜ਼ ਕੀਤਾ ਸੀਗਾ ਔਰ ਪਿਛਲੇ ਦਿਨਾਂ ਤੋਂ ਪੰਜਾਬ ਦੇ ਅੰਦਰ ਅ, ਮਤਲਬ ਸਪੇਸ ਨੂੰ ਲੈ ਕੇ, ਸਾਡੇ ਜਿਹੜੇ ਗੋਡਾਊਨ ਨੇ ਉਹਨਾਂ ਅੰਦਰ ਸਪੇਸ ਨੂੰ ਲੈ ਕੇ ਅ, ਇੱਕ ਚਿੰਤਾ ਜਿਹੜੀ ਆ ਉਹ ਅ, ਕੁਝ ਸੈਕਸ਼ਨ ਵੱਲੋਂ ਅ, ਮਤਲਬ ਦਰਸਾਈ ਗਈ ਸੀਗੀ। ਤੇ ਖਾਸ ਕਰਕੇ ਜਿਹੜੇ ਸਾਡੇ ਮਿਲਰ ਨੇ ਪੰਜਾਬ ਦੇ, ਕਿਉਂਕਿ ਪੈਡੀ ਦਾ ਸੀਜ਼ਨ ਵੀ ਸਾਡਾ ਸਿਰ ਦੇ ਉੱਤੇ ਆ। ਅ, ਠੀਕ ਛੱਬੀ ਸਤਾਈ ਦਿਨ ਤੋਂ ਬਾਅਦ ਅ, ਪੈਡੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਲਈ ਜਾ ਰਿਹਾ। ਸੋ ਉਹਦੇ ਲਈ ਕੁਝ ਅ, ਸ਼ੰਕਾਵਾਂ ਜਿਹੜੀਆਂ ਉਹ ਸਾਡੇ ਮਿਲਰਸ ਦੇ ਸਾਹਮਣੇ ਸੀਗੀਆਂ, ਕਿਉਂਕਿ ਮੰਡੀ ਦੇ ਅੰਦਰ ਜਦੋਂ ਕਿਸਾਨ ਨੇ ਆਉਣਾ ਤੇ ਹਰ ਵਾਰ ਉਹਦੀਆਂ ਤਿਆਰੀਆਂ ਕੀਤੀਆਂ ਜਾਂਦੀਆਂ, ਇਸ ਵਾਰ ਵੀ ਅ, ਮਤਲਬ ਤਿਆਰੀਆਂ ਪੂਰੀਆਂ ਆ। ਸੋ ਕਿਸਾਨ ਨੇ ਮੰਡੀ 'ਚ ਆਪਣੀ ਫਸਲ ਵੇਚ ਕੇ ਔਰ ਉਹਦਾ ਅਸੀਂ ਭੁਗਤਾਨ ਕਰਕੇ ਉਹਨੂੰ ਤਾਂ ਵਿਹਲੇ ਅ, ਮਤਲਬ ਕਰ ਦੇਣਾ ਹੁੰਦਾ ਮਤਲਬ ਰੂਟੀਨ 'ਚ। ਸੋ ਉਹਦੀਆਂ ਤਿਆਰੀਆਂ ਇਸ ਵਾਰ ਵੀ ਸਾਡੀਆਂ ਪੂਰੀਆਂ ਨੇ। ਪਰ ਇਸ ਤੋਂ ਬਾਅਦ ਜਦੋਂ ਪੈਡੀ ਅ, ਮਿਲਰ ਕੋਲ ਜਾਂਦੀ ਆ, ਸੋ ਉਹਨੇ ਅ, ਫਿਰ ਉਹਦੀ ਮਿਲਿੰਗ ਕਰਕੇ ਅ, ਜਿਹੜਾ ਚਾਵਲ ਹੈ ਅ, ਉਹ ਕਿਤੇ ਨਾ ਕਿਤੇ ਰੱਖਣਾ ਹੁੰਦਾ। ਸੋ ਜਿਹੜੇ ਪੰਜਾਬ ਦੇ ਅੰਦਰ ਗੋਡਾਊਨ ਨੇ, ਜਿਹੜੀ ਅ, ਸਾਡੇ ਕਵਰ ਗੋਡਾਊਨ ਨੇ, ਉਹਨਾਂ ਦੇ ਅੰਦਰ ਇਸ ਵਾਰ ਜਿਹੜੀ ਸਪੇਸ ਹੈ ਉਸ ਲੈਵਲ ਦੀ ਨਹੀਂ ਅ, ਬਣੀ, ਜਿਹਨੂੰ ਲੈ ਕੇ ਅ, ਮਤਲਬ ਅਸੀਂ ਯੂਨੀਅਨ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ। ਸੋ ਅਸੀਂ ਅ, ਕੁਝ ਉਹਨਾਂ ਨੂੰ ਅ, ਰਾਏ ਵੀ ਦਿੱਤੀ ਸੀਗੀ ਆਪਣੇ ਵੱਲੋਂ ਵੀ ਤੁਸੀਂ ਅ, ਜਿਸ ਤਰ੍ਹਾਂ ਐਕਸਪੋਰਟ ਦੀ ਗੱਲ ਅਸੀਂ ਉਹਨਾਂ ਨਾਲ ਸ਼ੇਅਰ ਕੀਤੀ ਵੀ ਤੁਸੀਂ ਜਿਹੜੀ ਨੌਨ ਬਾਸਮਤੀ ਉਹ ਪਿਛਲੇ ਦਿਨਾਂ ਤੋਂ ਬੰਦ ਐਕਸਪੋਰਟ, ਇਹਨੂੰ ਵੀ ਸ਼ੁਰੂ ਕਰਨਾ ਚਾਹੀਦਾ। ਜਿਸ ਤਰ੍ਹਾਂ ਕੋਈ ਇਥੋਨਲ ਦੇ ਵਿੱਚ ਵੀ ਅ, ਅ, ਚਾਵਲ ਪੈਂਦੇ ਆ। ਸੋ ਅ, ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਜਨਰਲ ਲੈਟਰ ਕੱਢਿਆ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਠਾਈ ਅੱਠ ਨੂੰ ਅਸੀਂ ਮਿਲੇ ਆ ਉਹਨਾਂ ਨੂੰ ਔਰ ਨੈਕਸਟ ਡੇ ਉਹਨਾਂ ਦੀ ਇੱਕ ਚਿੱਠੀ ਆ ਗਈ ਹੈ ਔਰ ਉਸ ਚਿੱਠੀ ਦੇ ਅੰਦਰ ਉਹਨਾਂ ਨੇ ਜਨਰਲੀ ਕਿਹਾ ਕਿ ਅਸੀਂ ਅ, ਆਉਣ ਵਾਲੇ ਇਹਨਾਂ ਦਿਨਾਂ ਦੇ ਦੌਰਾਨ ਤੇਈ ਲੱਖ ਮੀਟ੍ਰਿਕ ਟਨ ਤੇਈ ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਹੈ ਅ, ਉਹ ਪੰਜਾਬ ਦੀਆਂ ਅ, ਜਿਹੜੇ ਗੋਡਾਊਨ ਨੇ ਉਹਨਾਂ 'ਚੋਂ ਚੱਕ ਕੇ ਖੁੱਲ੍ਹੀ ਮਾਰਕੀਟ 'ਚ ਇਹਨੂੰ ਅਸੀਂ ਮਤਲਬ ਜਿਹੜੇ ਆ ਉਹ ਵੇਚਾਂਗੇ। ਔਰ ਇਹਦੇ ਨਾਲ ਦੀ ਨਾਲ ਉਹਨਾਂ ਨੇ ਦੋ ਲੱਖ ਮੀਟ੍ਰਿਕ ਟਨ ਅ, ਜਿਹੜਾ ਉਹ ਮਲੇਸ਼ੀਆ ਨੂੰ ਵੀ ਐਕਸਪੋਰਟ ਕਰਨ ਦਾ ਅ, ਜਿਹੜਾ ਉਹ ਜ਼ਿਕਰ ਕੀਤਾ। ਸੋ ਅ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮਤਲਬ ਜ਼ਰੂਰ ਪੰਜਾਬ ਦੇ ਮਿਲਰਸ ਨੂੰ, ਪੰਜਾਬ ਦੇ ਤਮਾਮ ਜਿਹੜੇ ਇਸ ਪੈਡੀ ਸੀਜ਼ਨ ਨਾਲ ਜੁੜੇ ਸਾਡੇ ਭੈਣ ਭਰਾ ਨੇ, ਚਾਹੇ ਉਹ ਸਾਡੇ ਆੜ੍ਹਤੀ ਨੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਕੋਈ ਸਾਡੇ ਮਜ਼ਦੂਰ ਨੇ, ਉਹਨਾਂ ਨੂੰ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ, ਪਹਿਲੀ ਗੱਲ ਤਾਂ ਇਹ ਵੀ ਕੋਈ ਕਿੱਲਤ ਮਤਲਬ ਰਹਿਣੀ ਨਹੀਂ ਹੈ। ਸੋ ਹੁਣ ਜਿਹੜਾ ਤੇਈ ਲੱਖ ਮੀਟ੍ਰਿਕ ਟਨ ਜਦੋਂ ਖੁੱਲ੍ਹੀ ਮਾਰਕੀਟ ਸਰਕਾਰ ਨੇ ਇਹਨੂੰ ਵੇਚਣ ਦਾ ਇੱਕ ਚਿੱਠੀ ਜਾਰੀ ਕੀਤੀ ਹੈ, ਪ੍ਰਬੰਧ ਕੀਤਾ, ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੇਗੀ। ਸੋ ਮੈਂ ਜ਼ਰੂਰ ਇਹ ਕਹਾਂਗਾ ਵੀ ਇਹ ਸੀਜ਼ਨ ਵੀ ਜਿਸ ਤਰ੍ਹਾਂ ਬਾਕੀ ਸਾਡੇ ਸੀਜ਼ਨ, ਚਾਹੇ ਉਹ ਵੀਟ ਦਾ ਚਾਹੇ ਪੈਡੀ ਦਾ, ਬਹੁਤ ਹੀ ਖੂਬਸੂਰਤ ਸੀਜ਼ਨ ਮਤਲਬ ਰਹੇ ਨੇ। ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨਿਰਦੇਸ਼ 'ਤੇ ਜਦੋਂ ਅਸੀਂ ਮੀਟਿੰਗ ਕਰਨ ਲਈ ਗਏ ਸਾਂ ਅਤੇ ਅਸੀਂ ਇਹ ਸਵਾਲ ਉਹਨਾਂ ਦੇ ਸਾਹਮਣੇ ਰੱਖੇ ਔਰ ਉਹਨਾਂ ਨੇ ਵੀ ਬੜੇ ਹੰਬਲ ਢੰਗ ਦੇ ਨਾਲ ਸਾਡੇ ਐਗਜ਼ਾਮਨ ਕੀਤਾ ਸਾਡੇ ਸਵਾਲਾਂ ਨੂੰ ਔਰ ਉਹਦਾ ਰਿਫਲੈਕਸ਼ਨ ਹੀ ਹੈ ਕਿ ਜਿਹੜਾ ਆ ਉਹ ਚਿੱਠੀ ਜਾਰੀ ਉਹਨਾਂ ਨੇ ਕੀਤੀ ਔਰ ਇਹਦੇ ਅੰਦਰ ਉਹਨਾਂ ਨੇ ਮਤਲਬ ਤੇਈ ਲੱਖ ਮੀਟ੍ਰਿਕ ਟਨ ਖੁੱਲ੍ਹੀ ਮਾਰਕੀਟ ਦੇ ਵਿੱਚ ਪਰਚੇਜ਼ ਕਰਨ ਦਾ, ਪਲੱਸ ਜਿਹੜਾ ਮਲੇਸ਼ੀਆ ਨੂੰ ਐਕਸਪੋਰਟ ਕਰਨ ਦਾ। ਨਾਲ ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ ਕਿ ਇਹ ਸਿਲਸਿਲਾ ਅਸੀਂ ਲਗਾਤਾਰ ਜਾਰੀ ਰੱਖਾਂਗੇ, ਜਿੱਥੇ ਜਿੱਥੇ ਵੀ ਸਾਨੂੰ ਕੋਈ ਉਹਦਾ ਬਦਲ ਮਿਲਦਾ ਆ, ਇਹ ਸਿਲਸਿਲਾ ਲਗਾਤਾਰ ਹੋਰ ਵੀ ਜਾਰੀ ਰਹੂਗਾ। ਸੋ ਬਸ ਮੈਂ ਇਹ ਕਹਿ ਸਕਦਾ ਵੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਚਿੰਤਾ ਦੀ, ਕੋਈ ਡਰ ਦੀ ਜਿਹੜੀ ਉਹ ਗੁੰਜਾਇਸ਼ ਨਹੀਂ ਰਹਿਣੀ ਚਾਹੀਦੀ। ਇਹ ਵੀ ਸੀਜ਼ਨ ਜਿਹੜਾ ਪੰਜਾਬ ਦੇ ਅੰਦਰ ਪੈਡੀ ਸੀਜ਼ਨ ਨਾਲ ਜੁੜੇ ਜਿੰਨੇ ਵੀ ਵਰਗ ਨੇ, ਮੈਨੂੰ ਲੱਗਦਾ ਵੀ ਇੱਕ ਬੜਾ ਅੱਛਾ ਰਹੂਗਾ ਔਰ ਅਸੀਂ ਸਰਕਾਰ ਵੱਲੋਂ ਕੋਈ ਵੀ ਕਸਰ, ਖਾਸ ਕਰਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਨਿਰਦੇਸ਼ ਹੈ ਔਰ ਲਗਾਤਾਰ ਉਹ ਦਖਲ ਵੀ ਦਿੰਦੇ ਆ, ਸਾਨੂੰ ਅਗਵਾਈ ਵੀ ਦਿੰਦੇ ਆ, ਮੈਂ ਕਹਿ ਸਕਦਾ ਕਿ ਵਧੀਆ ਸੀਜ਼ਨ ਜਿਹੜਾ ਉਹ ਪੰਜਾਬ ਦੇ ਅੰਦਰ ਲੱਗੂਗਾ, ਸਪੇਸ ਦੀ ਕੋਈ ਘਾਟ ਨਹੀਂ ਰਹਿਣ ਦੇਵਾਂਗੇ।
ਪੰਜਾਬ ਦੇ ਰਾਈਸ ਮਿਲਰਸ ਜਿਹੜੇ ਉਹ ਤੁਹਾਡੀ ਇਸ ਮੀਟਿੰਗ ਨਾਲ ਸੰਤੁਸ਼ਟ ਹੈ?
ਨਹੀਂ, ਉਹਨਾਂ ਨਾਲ ਮੀਟਿੰਗ ਤਾਂ ਅਜੇ ਅਸੀਂ ਨਹੀਂ ਕੀਤੀ। ਸਾਡੇ ਫੋਨ 'ਤੇ ਇੱਕ ਦੋ ਉਹਨਾਂ ਦੇ ਲੀਡਰਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਵੀ ਤਸੱਲੀ ਪ੍ਰਗਟਾਈ ਹੈ। ਅਲਟੀਮੇਟਲੀ ਉਹਨਾਂ ਦੀ ਡਿਮਾਂਡ ਵੀ ਇਹੀ ਸੀਗੀ ਵੀ ਸਪੇਸ ਹੋਣੀ ਚਾਹੀਦੀ ਹੈ। ਸੋ ਫੋਨ 'ਤੇ ਸਾਡੀਆਂ ਗੱਲਾਂ ਬਾਤਾਂ ਹੋਈਆਂ ਨੇ, ਅਦਰਵਾਈਜ਼ ਵੀ ਜੇ ਮਿਲਣ ਦੀ ਉਹਨਾਂ ਦੀ ਇੱਛਾ ਹੋਊਗੀ, ਮਿਲਾਂਗੇ ਵੀ ਉਹਨਾਂ ਨੂੰ, ਸਾਰੀ ਤਸਵੀਰ ਕਲੀਅਰ ਵੀ ਅਸੀਂ ਕਰਾਂਗੇ।
ਸਰ, ਮਿਲਿੰਗ ਪਾਲਿਸੀ ਦਾ ਵਿਰੋਧ ਕਿਉਂ ਕਰ ਰਿਹਾ ਰਾਈਸ ਮਿਲਰਸ?
ਨਹੀਂ, ਮਿਲਿੰਗ ਪਾਲਿਸੀ ਦਾ ਵਿਰੋਧ ਮੇਰੇ ਨੋਟਿਸ 'ਤੇ ਨਹੀਂ ਆਇਆ ਕੋਈ ਅਜੇ। ਬੇਸਿਕਲੀ ਜਿਹੜੇ ਕੰਸਰਨ ਨੇ, ਜਦੋਂ ਵੀ ਅਸੀਂ ਕੋਈ ਪਾਲਿਸੀ ਨਵੀਂ ਲੈ ਕੇ ਆਉਣੀ ਹੁੰਦੀ ਆ, ਉਹਨਾਂ ਨਾਲ ਵਿਚਾਰ ਚਰਚਾ ਕਰਦੇ, ਉਹਨਾਂ ਨਾਲ ਬਹਿ ਕੇ ਸਾਰੀਆਂ ਗੱਲਾਂ ਆਪਾਂ ਤੈਅ ਕਰਦੇ ਹਾਂ। ਸੋ ਕੋਈ ਮੈਨੂੰ ਲੱਗਦਾ ਨਹੀਂ ਅਜੇ ਤੱਕ ਮੇਰੇ ਨੋਟਿਸ ਦਾ ਕੋਈ ਇਸ ਤਰ੍ਹਾਂ ਦਾ ਵਿਰੋਧ ਆਇਆ ਨਹੀਂ। ਜੇ ਕੋਈ ਕਿਸੇ ਦੇ ਮਨ ਦੇ ਅੰਦਰ ਕੋਈ ਸਵਾਲ ਵੀ ਹੋਣਗੇ, ਕੋਈ ਚਿੰਤਾਵਾਂ ਹੋਣਗੀਆਂ, ਤਾਂ ਅਸੀਂ ਬੈਠੇ ਹਾਂ, ਉਹ ਸੁਣਾਂਗੇ ਔਰ ਉਹਨੂੰ ਸ਼ਾਰਟ ਆਊਟ ਵੀ ਕਰਾਂਗੇ ਅਸੀਂ।
ਇਹਨਾਂ ਨੇ
ਨਹੀਂ ਮੰਤਰੀ ਜੀ, ਉਹਨਾਂ ਨੇ ਮੀਟਿੰਗ ਦਾ ਬਾਈਕਾਟ ਵੀ ਕੀਤਾ ਸੀ ਪਿੱਛੇ ਜਿਹੜੀ ਮੀਟਿੰਗ ਸੀ।
ਪਟਿਆਲੇ ਮੈਂ ਜਦੋਂ ਮੀਟਿੰਗ ਹੋਈ ਸੀ, ਬਾਈਕਾਟ ਕੀਤਾ ਸੀ ਉਹਨਾਂ ਨੇ।
ਨਹੀਂ, ਜਿਹੜੀ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਆ, ਮੇਰੇ ਕੋਲ ਤੋਂ ਟਾਈਮ ਮੰਗਿਆ ਸੀਗਾ ਉਹਨਾਂ ਨੇ।
ਅੱਛਾ।
ਸੋ ਆਉਣ ਵਾਲੇ ਦਿਨਾਂ 'ਚ ਅ, ਅਸੀਂ ਮੀਟਿੰਗ ਵੀ ਕਰਾਂਗੇ ਉਹਨਾਂ ਦੇ ਨਾਲ। ਉਹ ਆਪਣੇ ਲੋਕ ਨੇ। ਅ, ਪੰਜਾਬ ਦੇ ਅੰਦਰ ਮਤਲਬ ਇੱਕ ਵੱਡਾ ਅ, ਖੇਤਰ ਆ ਇਹ ਸਾਡਾ, ਜਿਹਦੇ ਨਾਲ ਲੱਖਾਂ ਲੋਕ ਜੁੜੇ ਆ। ਸੋ ਅਸੀਂ ਅ, ਗੱਲ ਵੀ ਸੁਣਾਂਗੇ, ਬੈਠਾਂਗੇ ਵੀ ਉਹਨਾਂ ਦੇ ਨਾਲ।
ਸਰ, ਇੱਕ ਚੀਜ਼ ਹੋਰ ਕਲੀਅਰ ਕਰ ਦਿਓ, ਇਹ ਤੇਈ ਲੱਖ ਤੋਂ ਅਲੱਗ ਹੈ ਜਿਹੜਾ ਦੋ ਲੱਖ ਤੁਸੀਂ ਕਿਹਾ ਮਲੇਸ਼ੀਆ ਨੂੰ ਭੇਜਣਾ, ਉਹ ਵੱਖਰਾ, ਯਾਨੀ ਤੇਈ ਦੋ ਪੱਚੀ ਹੋ ਗਏ, ਪੱਚੀ ਲੱਖ।
ਹਾਂ ਹਾਂ, ਉਹ ਵੱਖਰਾ। ਹਾਂ ਹਾਂ ਜੀ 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 ਹਾਂ, ਪੱਚੀ ਲੱਖ, ਦੋ ਲੱਖ ਐਕਸਪੋਰਟ ਉਹ ਕਰਨਗੇ ਮਲੇਸ਼ੀਆ ਨੂੰ।
ਓਵਰਆਲ ਓਵਰਆਲ ਅਗਰ ਸਰ ਪੰਜਾਬ ਦੀ ਗੱਲ ਕਰੀਏ, ਜਿਹੜੀ ਸਟੋਰੇਜ ਹੈ ਕਿੰਨੀ ਹੋ ਸਕਦੀ ਹੈ ਔਰ ਉਤਪਾਦਨ ਕਿੰਨਾ ਹੈ ਪੰਜਾਬ ਦੇ ਵਿੱਚ?
ਅ, ਜਿਹੜੇ ਜਿਹੜੇ ਅਨੁਮਾਨ ਨੇ ਉਹ ਇੱਕ ਲੱਖ ਦਸ, ਮਤਲਬ ਮੈਂ ਦੋ ਸੌ ਲੱਖ ਮੀਟ੍ਰਿਕ ਟਨ ਜਿਹੜੀ ਆ ਉਹ ਅ, ਪੈਡੀ ਦੀ ਆਉਣ ਦੀ ਸੰਭਾਵਨਾ ਹੁੰਦੀ ਹੈ। ਉਹ ਥੋੜ੍ਹੀ ਬਹੁਤੀ ਉੱਪਰ ਥੱਲੇ ਜਾ ਸਕਦੀ ਹੈ। ਸੋ ਇਹਦਾ ਮਤਲਬ ਸਵਾ ਕੁ
Sir, storage capacity ਹੈ, ਸਟੋਰੇਜ ਕੈਪੈਸਿਟੀ ਹੈ।
ਨਹੀਂ, ਪੰਜਾਬ ਦੇ ਅੰਦਰ ਇਸ ਵੇਲੇ ਸਾਡੇ ਕੋਲ ਇੱਕ ਸੌ ਇੱਕੀ ਲੱਖ ਮੀਟ੍ਰਿਕ ਟਨ ਜਿਹੜਾ ਉਹ ਅ, ਮਤਲਬ ਲੱਗਿਆ ਹੋਇਆ। ਸੋ ਇਹ ਲਗਭਗ ਅ, ਮੈਨੂੰ ਲੱਗਦਾ ਆ ਵੀ ਅ, ਇਹ ਸਿਲਸਿਲਾ ਆਰੰਭ ਹੋਣ ਦੇ ਨਾਲ ਕੋਈ ਸਪੇਸ ਦੀ ਪ੍ਰੋਬਲਮ ਰਹੇਗੀ ਨਹੀਂ ਪੰਜਾਬ ਦੇ ਅੰਦਰ। ਠੀਕ ਹੈ ਜੀ।